ਕੁਝ ਬੰਦੇ ਉਹਨਾਂ ਚੋਂ ਹੈਗੇ ਵੀ ਨੇ। ਜਿਹੜਾ ਅੱਜ ਚੀਫ ਸੈਕਟਰੀ ਆ ਪੰਜਾਬ ਦਾ, ਇਹ ਐਸਡੀਐਮ ਹੁੰਦਾ, ਮੈਂ ਭਾਰਤ ਸਰਕਾਰ ਦਾ ਸਲਾਹਕਾਰ ਸੀ ਗੜ੍ਹਸ਼ੰਕਰ ਦੇ ਵਿੱਚ, ਇਹਨੇ ਇੰਨਾ ਵਧੀਆ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਿਆ ਉੱਥੇ। ਇਹਦਾ ਮਤਲਬ ਜੇ ਇੱਕ ਐਸਡੀਐਮ ਦੇ ਤੌਰ ਤੇ ਕਰ ਸਕਦਾ ਤੇ ਚੀਫ ਸੈਕਟਰੀ ਦੇ ਤੌਰ ਤੇ ਤਾਂ ਕਰ ਹੀ ਸਕਦਾ ਨਾ, ਕੈਪੇਬਿਲਿਟੀ ਤਾਂ ਹੈਗੀ ਹੈ ਨਾ। ਫਿਰ ਲੋਕਾਂ ਪ੍ਰਤੀ ਕਿੰਨਾ ਹੈ? ਇਹਦਾ ਵਿਆਹ ਹੋਣਾ ਸੀ, ਵਲੰਟੀਅਰਾਂ ਨੂੰ ਨਾਲ ਲੈ ਕੇ ਗਿਆ ਬਰਾਤ ਚ ਬਿਹਾਰ ਚ, ਇਹ ਬਿਹਾਰ ਦਾ। ਸੋ ਮੈਂ ਇਹ ਕਹਿਣਾ ਵੀ ਕੈਪੇਬਿਲਿਟੀ ਹੈਗੀ ਹੈ। ਸਰਬਜੀਤ ਸਿੰਘ ਹੈ, ਉਹ ਹੁਣ ਹੈ ਇੱਥੇ ਰੋਪੜ ਦੇ ਵਿੱਚ ਕੰਮ ਕਰਕੇ ਦਿਖਾਇਆ ਸਾਖਰਤਾ ਦੇ ਵਿੱਚ। ਜਿਹੜੇ ਇਸ ਵਕਤ ਜਿਹੜੇ ਅਫਸਰ ਨੇ, ਉਹਨਾਂ ਚੋਂ ਕਈ ਉਸ ਵਕਤ ਐਸਡੀਐਮ ਜਾਂ ਏਡੀਸੀ ਸੀਗੇ। ਹੁਣ ਅਨੰਦਪੁਰ ਏਡੀਸੀ ਹੁੰਦਾ ਸਰਬਜੀਤ, ਉਹਨੇ ਫਿਰ ਰੋਪੜ ਏਡੀਸੀ ਸੀ, ਬੜਾ ਉਹਨੇ ਕੰਮ ਕਰਿਆ ਐਸਡੀਐਮ ਦੇ ਤੌਰ ਤੇ ਵੀ। ਸੋ ਐ ਨਹੀਂ ਹੈ ਵੀ ਇੱਥੇ ਅਫਸਰ ਨਹੀਂ ਹੈਗੇ।
ਫਿਰ ਆਪਾਂ ਕੀ ਮੰਨੀਏ ਵੀ ਡਾਇਰੈਕਸ਼ਨ ਪੋਲੀਟੀਕਲ
ਮੈਂ ਇਹ ਕਹਿਣਾ, ਇੱਥੇ ਪੋਲੀਟੀਕਲ ਡਿਸੀਜਨ ਲੈਣਾ ਹੁੰਦਾ ਹੈ। ਪੋਲੀਟੀਕਲ ਲੀਡਰਸ਼ਿਪ ਨੇ ਕੋਈ ਡਿਸੀਜਨ ਨਹੀਂ ਲਿਆ। ਉਹਦਾ ਘਾਟ ਕਿੱਥੇ ਹੈ? ਕਿਉਂਕਿ ਪੰਜਾਬ ਦੀ ਪੋਲੀਟੀਕਲ ਲੀਡਰਸ਼ਿਪ ਫੈਸਲਾ ਨਹੀਂ ਲੈਂਦੀ, ਦਿੱਲੀ ਵਾਲਿਆਂ ਨੇ ਬੰਦੇ ਬਿਠਾਏ ਹੋਏ ਨੇ। ਉਹ ਹਰੇਕ ਅਫਸਰ ਇਹ ਦੇਖਦਾ ਵੀ ਯਾਰ ਕੱਲ੍ਹ ਨੂੰ ਮੈਨੂੰ ਪੰਗਾ ਪਾਉਣਗੇ। ਅਫਸਰ ਡਰਦੇ ਨੇ। ਮੈਨੂੰ ਬਹੁਤ ਸਾਰੇ ਅਫਸਰਾਂ ਨੇ ਕਿਹਾ ਕਿ ਡਾਕਟਰ ਸਾਹਿਬ, ਚਲੋ ਜੋ ਕਰਦੇ ਨੇ ਕਰਦੇ ਨੇ, ਇਹਨਾਂ ਨੂੰ ਇਹ ਤਾਂ ਕਹੋ ਲੋਕਾਂ ਦਾ ਕੰਮ ਤਾਂ ਹੋਵੇ। ਹੁਣ ਉਹ ਅਫਸਰ ਜਿਹੜੇ ਮੈਨੂੰ ਪ੍ਰਾਈਵੇਟ 'ਚ ਕਹਿੰਦੇ ਵੀ ਕੰਮ ਤਾਂ ਹੋਵੇ, ਤਾਂ ਮਤਲਬ ਚਾਹੁੰਦੇ ਤਾਂ ਹੈਗੇ ਨੇ ਵੀ ਮਾੜਾ ਮੋਟਾ ਕੰਮ ਹੋਵੇ ਯਾਰ, ਮਾੜਾ ਹਾਲ ਹੈ। ਸੋ ਅਫਸਰਾਂ 'ਚ ਕਾਬਲੀਅਤ ਉਨੀ ਕੁ ਹੈਗੀ ਹੈ, ਪਰ ਜਿਹੜੀ ਸਿਆਸੀ ਲੀਡਰਸ਼ਿਪ ਹੈ, ਉਹਨੇ ਹੁਕਮ ਕਰਨਾ ਹੁੰਦਾ ਹੈ, ਉੱਥੇ ਹੁਕਮ ਕਰਨ ਵਾਸਤੇ ਦਿੱਲੀ ਵਾਲੇ ਕਰ ਰਹੇ ਨੇ।
ਉਹਨੂੰ ਮਾਹੌਲ ਨਹੀਂ ਮਿਲ ਰਿਹਾ ਵਾਲਾ।
ਕੇਜਰੀਵਾਲ ਸਾਹਿਬ ਕਹਿ ਰਿਹਾ ਵੀ ਪੰਜਾਬ Relief, Chief Minister Relief Fund 'ਚ ਪੈਸੇ ਜਮ੍ਹਾਂ ਕਰਾਓ।